ਜੰਮ ਜਾਂਦੀ, ਫਿਰ ਸਵਾਦ ਖਰਾਬ ਹੋ ਜਾਂਦਾ ਹੈ। ਇਹ ਮੇਰੀ ਬੇਨਤੀ ਹੈ, ਤੁਸੀਂ ਵੀਰ ਬਣ ਕੇ ਸਮਝਿਆ ਕਰੋ ਸਾਰਿਆਂ ਨੂੰ।
ਸ਼ਕਰਪੁਰਾ ਤੇ ਹਾਕਮ ਵਾਲਾ ਆਜੋ ਜੀ। ਸ਼ਕਰਪੁਰਾ ਤੇ ਹਾਕਮ ਵਾਲਾ ਟੀਮਾਂ ਲਾਗੇ ਰਹਿਣ ਵੀਰ ਬਣ ਕੇ ਬੇਨਤੀ ਆ, ਬਹੁਤ ਸਮਾਂ ਹੋ ਗਿਆ। ਦੂਸਰਾ ਸੈਮੀ ਫਾਈਨਲ ਸ਼ਕਰਪੁਰਾ ਤੇ ਹਾਕਮ ਵਾਲਾ ਜਲਦੀ ਨਾਲ ਲਾਗੇ ਆ ਜਾਣ। ਪਹਿਲਾ ਸੈਮੀ, ਪਹਿਲੇ ਸੈਮੀ ਦੀ ਪਹਿਲੀ ਕਬੱਡੀ ਰੇਸ਼ਮ ਸਲੀਣੇ ਵਾਲਾ ਇਸ ਸਮੇਂ ਕਦੇ ਗਰਾਊਂਡ ਦੇ ਵਿੱਚ ਪਾ ਰਿਹਾ ਹੈ ਕਿ ਖੇਡ ਦੇ ਮੈਦਾਨ ਵਿੱਚ ਖਿੱਚਤੀ ਲਕੀਰ। ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ, ਕਿ ਤੂੰ ਫਿੱਟੂ ਸੱਬੇ ਵਾਂਗੂ ਪਾ ਦਿਓ ਕਬੱਡੀਆਂ, ਆਪਾਂ ਜਿੱਤਣ ਨਹੀਂ ਦੇਣਾ ਕੋਈ ਹੋਰ ਮਿੱਤਰੋ।
ਆਓ ਸਾਹਮਣੇ ਪਿਆ ਕੱਪ ਕਿਤੇ ਚੁੰਮਣਾ ਲਾਗੇ ਡੌਲਿਓ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ। ਪ੍ਰਬੰਧਕ ਭਰਾ ਕਹਿੰਦੇ ਵੀ ਪਿੰਡ ਦਾ ਕਮੇਟੀ ਵਾਲਾ ਕੋਈ ਨਹੀਂ ਗਰਾਊਂਡ ਦੇ ਵਿੱਚ, ਬਾਕੀ ਹੋਰ ਕੋਈ ਵੀਰ ਉਹ ਗਰਾਊਂਡ ਦੇ ਵਿੱਚ ਨਾ ਹੋਵੇ, ਹੱਥ ਬੰਨ੍ਹ ਕੇ ਬੇਨਤੀ ਹੈ। ਆਓ ਸਾਹਮਣੇ ਕਹਿੰਦੇ ਰੇਡ ਪੈਂਦੀ ਆ ਮੇਰੇ ਮਿੱਤਰੋ। ਉਹ ਚਰਚੇ ਆ ਕਹਿੰਦੇ ਬੱਲਾਂ ਵਾਲੇ ਨੇ, ਉਹ ਚਰਚੇ ਆ ਕਹਿੰਦੇ ਅਮਰੀਕਾ ਵਾਲੇ ਨੇ, ਉਹ ਚਰਚੇ ਆ ਜ਼ਿਲ੍ਹੇ ਜਲੰਧਰ ਵਾਲੇ ਨੇ, ਉਹ ਧਰਤੀ ਆ ਕਹਿੰਦੇ jethuke ਪਿੰਡ ਦੀ। ਅੱਜ ਬਠਿੰਡੇ 'ਚ ਰੌਣਕਾਂ ਲੱਗੀਆਂ। ਇੱਧਰ ਕਹਿੰਦੇ ਆਓ ਡੱਗੋ ਵਾਲਾ, ਡੱਗੋ ਵਾਲਾ, ਪਰ ਨੰਬਰ ਕਹਿੰਦੇ ਮੰਨੇ ਦਾ, ਬੋਲ ਪਟਿਆਲੇ ਵਾਲੇ ਦੇ।
ਲਓ ਨੰਬਰ ਕਹਿੰਦੇ ਮੰਨੇ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਲਓ ਸਿਕੰਦਰ ਮਾੜੀ ਵਾਲਾ ਇਸ ਸਮੇਂ ਕਹਿੰਦੇ ਕਬੱਡੀ ਪਾ ਰਿਹਾ ਹੈ। ਲਹਿਰੇ ਵਾਲੇ ਲੱਖੀ ਦੇ ਨਾਲ ਜਿਹੜਾ ਵੀਰ ਆਇਆ ਉਹ ਆਪਣੇ ਗੱਡੀ ਕੋਲੇ ਚਲਾ ਜਾਵੇ। ਲਓ ਸਿਕੰਦਰ ਦੀ ਕਹਿੰਦੇ ਕਬੱਡੀ ਪੈ ਰਹੀ ਹੈ, ਜਾਫੀ ਚਾਰ ਹੈ। ਆਓ ਦੇਖੋ ਇੱਕ ਕਨੀ ਤੇ ਪਿੰਦੂ ਹੈ ਸੀਚੇਵਾਲ ਪਿੰਡ ਦਾ, ਗੱਲਾਂ ਕਹਿੰਦੇ ਵਾਹਿਗੁਰੂ ਦੀਆਂ ਚੱਲੀਆਂ ਤੇ ਇੱਕ ਕਹਿੰਦੇ ਸੁਰਖਪੁਰੀਆ ਜਿਹਦਾ ਸਿੱਕਾ ਚੱਲਦਾ, ਜਿਹਦਾ ਨਾਂ ਚੱਲਦਾ। ਪਰ ਨੰਬਰ ਦੇਖੋ ਰੇਡਰ ਦੇ ਹਿੱਸੇ ਜਿਹੜਾ ਜੁੜਦਾ ਹੈ। ਨਵੇਂ ਪਿੰਡੀਆ ਕਹਿੰਦੇ ਕਮਲ ਰੇਡ ਪਾਉਣ ਲਈ ਵਧਿਆ ਹੋਇਆ ਹੈ।
ਆਓ ਸਾਹਮਣੇ ਕਹਿੰਦੇ ਨਵਾਂ ਪਿੰਡ ਦੋਨੇਵਾਲ ਹੈ। ਆਓ ਕਹਿੰਦੇ ਇਲਾਕਾ ਲੋਹੀਆਂ ਦਾ ਮੇਰੇ ਮਿੱਤਰੋ। ਆਓ ਧਰਤ ਕਹਿੰਦੇ ਜ਼ਿਲ੍ਹੇ ਜਲੰਧਰ ਦੀ। ਆਓ ਕਮਲ ਨਵੇਂ ਪਿੰਡੀਆਂ ਇੱਕ ਤਗੜਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਆਹ ਰੇਸ਼ਮਾ ਕਹਿੰਦੇ ਸਲੀੜੇ ਪਿੰਡ ਦਾ ਕਿ ਜਿਹੜੇ ਕੰਬਦੇ ਨੇ ਹੱਥ ਉਹ ਟਾਈਆਂ ਨਹੀਂ ਉਹ ਬੰਨਦੇ, ਤੇ ਘੁੱਗੀ ਦੇ ਆਂਡਿਆਂ ਚੋਂ ਵੀਰੇ ਬਾਜ ਨਹੀਂ ਉਹ ਜੰਮਦੇ। ਓਏ ਘੁੱਗੀ ਦੇ ਆਂਡਿਆਂ ਚੋਂ ਵੀਰੇ ਬਾਜ ਨਹੀਂ ਉਹ ਜੰਮਦੇ। ਇਹ ਸਲੀੜੇ ਵਾਲਾ, ਇਹ ਮੋਗੇ ਵਾਲਾ ਅੱਜ ਬਠਿੰਡੇ ਆਇਆ ਹੋਇਆ। ਆਓ ਸਾਹਮਣੇ ਨੰਬਰ ਰੇਸ਼ਮ ਆਪਣੀ ਟੀਮ ਲਈ ਜੋੜ ਗਿਆ। ਓਏ ਬੱਲਾਂ ਵਾਲਾ ਆ ਗਿਆ।
ਬੱਲ ਨੌ ਵਾਲਾ ਕਹਿੰਦੇ ਮੰਨਾ, ਮੰਨਾ ਤਿਆਰ ਹੈ ਕਬੱਡੀ ਪਾਉਣ ਨੂੰ, ਆ ਕੰਬਾਈਨਾਂ ਦਾ ਜੇਤੂ ਬਣਿਆ। ਆਓ ਦੇਖੋ ਕਹਿੰਦੇ ਮੰਨਾ ਇਸ ਸਮੇਂ ਕਬੱਡੀ ਪਾ ਰਿਹਾ। ਚਾਰ ਨੇ ਜਾਫੀ ਇਸ ਸਮੇਂ ਕੌਣ ਦੇਖਾਂ ਵੀ ਉਗੋਕੇ ਦੀ ਟੀਮ ਦਾ ਗਿੰਦੀ ਜਾਂ ਫਿਰ ਕਹਿੰਦੇ ਡੱਗੋ ਵਾਲਾ, ਡੱਗੋ ਵਾਲਾ। ਓਏ ਸ਼ਰਨਾ ਆਓ ਫਰੀਦਕੋਟੀਆ ਕਹਿੰਦੇ ਟਰਾਈ ਕਰਦਾ, ਨੰਬਰ ਰੇਡਰ ਦੇ ਹਿੱਸੇ ਜੁੜਦਾ ਹੈ। ਉਸਤਾਦ ਜੀ, ਸਿਕੰਦਰ ਕਬੱਡੀ ਪਾ ਰਿਹਾ ਹੈ।
ਇਹ ਕਹਿੰਦੇ ਕਬੱਡੀ ਵਾਲਾ ਸਿਕੰਦਰ ਆ, ਇਹ ਉਹ ਨਹੀਂ ਜਿਹੜਾ ਕਹਿੰਦੇ ਜੇਲਮ ਤੋਂ ਪਿੱਛੇ ਮੁੜ ਗਿਆ ਸੀ, ਇਹ ਉਹ ਨਹੀਂ ਜਿਹੜਾ ਜੇਲਮ ਤੋਂ ਪਿੱਛੇ ਮੁੜ ਗਿਆ ਸੀ, ਇਹ ਉਹ ਆ ਜਿਹਨੇ ਦੁਨੀਆ ਉਹ ਲੋਕਾਂ ਦੇ ਦਿਲ ਜਿੱਤੇ ਹੋਇਆ। ਇਹ ਕਹਿੰਦੇ ਮਾੜੀ ਪਿੰਡ ਵਾਲਾ ਤੇ ਦੂਜੇ ਪਾਸੇ ਕਹਿ ਦੋ ਵੱਡਿਆਂ ਬੈਲੀਆਂ ਨੂੰ ਗੱਭਰੂ ਹਿੱਕ ਤਣ ਗਿਆ ਏ, ਰੌਲਾ ਤੇ ਪਹਿਲਾਂ ਸੀ,
ਹੁਣ ਤੇ ਮਸਲਾ ਬਣ ਗਿਆ ਏ, ਰੌਲਾ ਤੇ ਪਹਿਲਾਂ ਸੀ। ਜੋਧਾ ਕਹਿੰਦਾ ਹੁਣ ਤੇ ਜਿੱਤਾਂ ਹਾਰਾਂ ਦਾ ਮਸਲਾ ਬਣ ਗਿਆ ਏ, ਕੌਣ ਜਿੱਤੂ ਕੌਣ ਹਾਰੂ ਕਿ ਸ਼ੱਕ ਤੇ ਰਹਿਣੀ ਏ।
ਉਹ ਮੇਲਾ ਜ਼ਿਲ੍ਹੇ ਬਠਿੰਡੇ ਦਾ ਧੱਕ ਤੇ ਪੈਣੀ ਆ, ਮੇਲਾ ਜ਼ਿਲ੍ਹਾ bathinda ਦਾ। ਦਿਆਲਪੁਰ ਵਾਲਿਆ ਛਡਾਵੇ ਖੜੇ, ਬੜਾ ਜ਼ੋਰ ਲੱਗਾ ਹੋਇਆ। ਆਓ ਸਾਹਮਣੇ ਨੰਬਰ ਜਿਹੜਾ ਕਹਿੰਦੇ ਜਾਫੀਏ ਨੂੰ ਦਿੱਤਾ ਗਿਆ। ਅਗਲੀ ਕਬੱਡੀ ਰੇਸ਼ਮ ਸਲੀੜੇ ਪਿੰਡ ਦਾ। ਆਓ ਤੁਰਿਆ ਆਉਂਦਾ ਮੁੰਡਾ, ਆਓ ਸਾਹਮਣੇ ਕਹਿੰਦੇ ਰੇਸ਼ਮ, ਆਓ ਜ਼ਿਲ੍ਹੇ ਮੋਗੇ ਤੋਂ ਚੱਲ ਕੇ ਆਇਆ। ਇੱਕ ਕੰਨੀ ਤੇ ਪਿੰਦਾ, ਦੂਜੀ ਕੰਨੀ ਤੇ ਛਿੰਦਾ। ਇੱਕ ਨੂੰ ਕਹਿੰਦੇ ਵਾਹਿਗੁਰੂ ਕਹਿੰਦੇ ਆ ਲੋਕ, ਆਓ ਸਾਹਮਣੇ ਇੱਕ ਨੂੰ ਪਿੰਦੂ ਕਹਿੰਦੇ ਆ। ਉਹ ਸੀਚੇਵਾਲ ਦੀ ਧਰਤੀ ਆ ਤੇ ਸੁਰਖਪੁਰੀ ਆ, ਉਹ ਦੋ ਨੰਬਰ ਤੇ ਕਿਸੇ ਗੱਲ ਨੂੰ ਲੱਗਾ। ਆਓ ਸਾਹਮਣੇ ਕਹਿੰਦੇ ਆ ਆ ਆ ਇਹ ਛਿੰਦਾ ਹੈ, ਇਹਨੂੰ ਵਾਹਿਗੁਰੂ ਵੀ ਕਹਿੰਦੇ ਆ, ਪਰ ਇਹ ਘਰੇ ਮਾਂ ਛਿੰਦਾ ਛਿੰਦਾ ਕਹਿੰਦੀ ਐ, ਮਾਂ ਛਿੰਦਾ ਛਿੰਦਾ ਕਹਿੰਦੀ ਐ। ਅਗਲੀ ਰੇਡ
ਹੁਣ ਮੰਨਾ
ਨੰਬਰ ਹੋਲਡ ਹੈ ਮਨੀ ਜੀ, ਹੋਲਡ ਹੈ ਨਾ ਜਸ਼ਨ।
ਨੰਬਰ ਹੋਲਡ ਹੈ ਤੇ ਮੰਨਾ ਕਬੱਡੀ ਪਾ ਰਿਹਾ, ਮੰਨਾ ਬੱਲ ਨੌ ਵਾਲਾ ਇਸ ਸਮੇਂ ਕਦੇ ਕਬੱਡੀ ਪਾ ਰਿਹਾ ਤੇ ਦੂਜੇ ਪਾਸੇ ਓਏ ਗਿੰਦੀ
ਓ ਤਾੜੀ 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 ਤਾੜੀ, ਓ ਮੇਲਾ ਉੱਗੋ ਕੇ ਉੱਗੋ ਕੇ ਹੋਈ ਪਈ ਐ, ਓ ਮੇਲਾ ਉੱਗੋ ਕੇ ਉੱਗੋ ਕੇ ਹੋਈ ਪਈ ਐ। ਨਾ ਕਹਿੰਦੇ ਕਾਲੇ ਦਾ ਵੀ ਵੱਡਾ, ਪਰ ਗਿੰਦੀ ਕਹਿੰਦੇ ਇੰਗਲੈਂਡ ਦੇ ਸੀਜ਼ਨ ਦਾ ਇਹ ਬੈਸਟ ਹੈ, ਕਹਿੰਦੇ ਚੌਥੇ ਨੰਬਰ ਦਾ ਜਾਫੀ, ਕਿਉਂਕਿ ਪਹਿਲਾ ਦੂਜਾ ਚੌਥਾ ਕੋਈ ਦੂਰੀਆਂ ਨਹੀਂ ਹੁੰਦੀਆਂ, ਪਰ ਕਹਿੰਦੇ ਦਮ ਰੱਖਦੇ ਆ, ਜੁਰਤ ਰੱਖਦੇ ਆ ਵੀ ਆ ਅਸੀਂ ਕਰ ਸਕਦੇ ਆ। ਇਹ ਪਰ ਕਹਿੰਦੇ ਰੇਡ ਰੇਸ਼ਮ ਦੀ ਪੈਂਦੀ ਆ ਮੇਰੇ ਮਿੱਤਰੋ। ਆਓ ਤੁਹਾਡਾ ਵਧਣਾ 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 ਸਾਨੂੰ ਖੁਸ਼ੀਆਂ ਦਿੰਦਾ, ਸਾਨੂੰ ਖੁਸ਼ੀਆਂ ਦਿੰਦਾ ਏ। ਜੋਧਿਆ ਇਹਨੂੰ ਭਜਾਇਆ ਤੇ ਵੜਿਆ ਨੇ, ਇਹਨੂੰ ਫੜਨਾ ਪੈਣਾ। ਆਓ ਸਾਹਮਣੇ ਰੇਡ ਬੋਲ ਪਟਿਆਲੇ ਵਾਲੇ ਦੇ।
ਰੇਡ ਪੈ ਰਹੀ ਹੈ, ਰੇਡ ਪੈ ਰਹੀ ਹੈ ਖੇਡ ਦੇ ਮੈਦਾਨ ਵਿੱਚ। ਉਧਰ ਕਹਿੰਦੇ ਹਰਜਿੰਦਰ ਸਮਰਾ ਤੇ ਸੁਖਜੀਤ ਔਲਖ ਜੀ ਕਹਿੰਦੇ ਆ ਡੱਗੋ ਵਾਲਾ ਸ਼ਰਨਾ ਜੱਫੇ ਲਾਊ ਤੇ ਪੰਜ ਸੌ ਦਿੱਤਾ ਜਾਵੇਗਾ। ਆਓ ਜੱਫੇ ਦਾ ਕਹਿੰਦੇ ਪੰਜ ਸੌ ਦਿੱਤਾ ਜਾਣਾ।
ਰੇਡ ਕਹਿੰਦੇ ਸਿਕੰਦਰ ਪਾਉਣ ਦੇ ਲਈ ਵਾਧਾ ਹੋਇਆ। ਜਾਫੀ ਚਾਰ ਤਿਆਰੀ ਚ ਹੈ। ਆਹ ਮੈਚ ਤੋਂ ਬਾਅਦ ਸ਼ਕਰਪੁਰ ਤੇ ਹਾਕਮ ਵਾਲੇ ਦਾ ਮੈਚ ਹੈ, ਉਹ ਵੀ ਲਾਗੇ ਆ ਜਾਣਗੀਆਂ ਟੀਮਾਂ। ਆਓ ਦੇਖੋ ਸਿਕੰਦਰ ਦੀ ਰੇਡ ਤੇ ਸੁਰਖਪੁਰੀਆ, ਓਏ ਸੁਰਖਪੁਰੀਆ ਯੋਧਾ ਇਸ ਸਮੇਂ ਟਰਾਈ ਕਰਦਾ, ਨੰਬਰ ਰੇਡਰ ਦੇ ਹਿੱਸੇ ਜਿਹੜਾ ਜੋੜ ਚੁੱਕਿਆ ਹੈ। ਅਗਲੀ ਕਬੱਡੀ ਪਾਉਣ ਲਈ ਮੰਨਾ ਫੇਰ ਤਿਆਰ ਹੈ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ,
ਦੇਖਦਾ ਜਮਾਨਾ ਅੱਜ ਖੜ ਖੜ ਕੇ,
ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁੱਕ ਝੁੱਕ ਕੇ।
ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਉਹਨੇ ਜਾਣਾ ਜਿੱਤ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਉਹਨੇ ਜਾਣਾ ਜਿੱਤ ਕੇ। ਇਬਰ ਕਹਿੰਦਾ ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਓਏ ਆਇਆ ਸਵਾਦ। ਚੋਟੀ ਦਾ ਮੇਲਾ ਚੱਲਦਾ, ਚੋਟੀ ਦਾ ਮੇਲਾ ਚੱਲਦਾ। ਆਓ ਕਹਿੰਦੇ ਟੱਕੋ ਵਾਲਾ, ਟੱਕੋ ਵਾਲਾ ਹੋਈ ਪਈ ਐ। ਓਏ ਸਲੀਣੇ ਵਾਲਾ ਆ ਗਿਆ।
ਓਏ ਫੋੜਾ ਦਾ ਜੇਤੂ ਕਬੱਡੀ ਖਿਡਾਰੀ ਜੇਤੂ ਕਹਿੰਦੇ ਕਬੱਡੀ ਪਾ ਰਿਹਾ ਇਸ ਸਮੇਂ ਰੇਸ਼ਮ ਸਲੀਣੇ ਪਿੰਡ ਵਾਲਾ। ਆਓ ਦੇਖੋ ਕਿਤੇ ਕੌਡੀ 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 ਕਰਦਾ ਬੁੱਕਦਾ ਫਿਰਦਾ ਵਿਰੋਧੀਆਂ ਦੇ ਪਾਲੇ ਵਿੱਚ ਰੇਸ਼ਮ ਸਲੀਣੇ ਵਾਲਾ। ਤੇ ਦੂਜੇ ਪਾਸੇ ਓਏ ਸੀਚੇਵਾਲ ਪਿੰਡ ਹੈ ਮੁੰਡਿਆਂ ਦਾ, ਓਏ ਸੀਚੇਵਾਲ ਪਿੰਡ ਹੈ ਮੁੰਡਿਆਂ ਦਾ।
ਉਹ ਸਾਹਮਣੇ ਗੁੱਟ ਫੜ ਲਿਆ। ਉਹ ਜਦੋਂ ਬੱਚਿਆਂ ਪੰਜਾਬੀਆਂ ਦਾ ਪੁੱਗਜੂ, ਕਹਿੰਦਾ ਚੱਕ ਦੂ ਮੈਂ, ਚੱਕ ਦੂ ਮੈਂ। ਜਦੋਂ ਬੱਚਿਆਂ ਪੰਜਾਬੀਆਂ ਦਾ ਮੁੱਗਜੂ ਕਹਿੰਦਾ।
ਉਧਰ ਪੰਜ ਸੌ ਗਿੰਦੀ ਉਗੋਕੇ ਵਾਲੇ ਦਾ ਹਰ ਇੱਕ ਜੱਫਾ ਬਿੰਦਰ ਬਾਠ ਕੈਨੇਡਾ, ਅਮਰਿੰਦਰ ਮਾਨ ਕੈਨੇਡਾ, ਬੱਬੂ ਢਿੱਲੋਂ ਕੈਨੇਡਾ, ਰੂਬੀ ਸਮਰੇ ਵੱਲੋਂ ਹਰ ਇੱਕ ਜੱਫਾ।
ਆਓ ਕੀ ਬਣਿਆ ਪਿਆ, ਆਓ ਕੀ ਬਣਿਆ ਪਿਆ, ਆਓ ਕੀ ਬਣਿਆ ਪਿਆ। ਨਤੀਜਾ ਸਾਹਮਣੇ ਤੇਰੇ, ਨਤੀਜਾ ਸਾਹਮਣੇ ਤੇਰੇ। ਆਓ ਸਿਕੰਦਰ ਤੁਰ ਪਿਆ ਮੇਰੇ ਮਿੱਤਰੋ। ਜੋਧਿਆ ਉਹ ਪਾਣੀ ਸਿਰ ਤੋਂ ਲੰਘਦਾ ਲੱਗਦਾ, ਪਾਣੀ ਸਿਰ ਤੋਂ ਲੰਘਦਾ ਲੱਗਦਾ। ਆਓ ਜੋਧਿਆ ਪਾਣੀ ਸਿਰ ਤੋਂ ਲੰਘਦਾ ਲੱਗਦਾ। ਇਬਰ ਕਹਿੰਦੇ ਸਿਕੰਦਰ ਮਾੜੀ ਪਿੰਡ ਵਾਲਾ। ਕਬੱਡੀ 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 ਕਬੱਡੀ। ਇਹ ਕਮਲੀ ਕੌਡੀ ਨਹੀਂ ਪਾਉਂਦਾ, ਇਹ ਕਮਲੀ ਕੌਡੀ ਨਹੀਂ ਪਾਉਂਦਾ, ਇਹ ਦਿਮਾਗ ਨਾਲ ਖੇਡਦਾ ਮਾੜੀ ਪਿੰਡ ਦਾ ਸਿਕੰਦਰ। ਆਓ ਕਬੱਡੀ ਪੈਂਦੀ ਆ ਪਟਿਆਲੇ ਵਾਲਿਆ, ਆ ਜਾ ਉੱਥੇ ਹੀ ਫੇਰ।
ਨਵੇਂ ਪਿੰਡੀਆ ਕਮਲ ਕਦੇ ਕਬੱਡੀ ਪਾ ਰਿਹਾ, ਪਹਿਲਾ ਸੈਮੀ ਹੈ ਤੇ ਗੱਲਾਂ ਕਹਿੰਦੇ ਟਿਕਾਣੇ ਲੱਗੀਆਂ ਪਈਆਂ। ਆਓ ਗੱਲਾਂ ਕਹਿੰਦੇ ਟਿਕਾਣੇ ਲੱਗੀਆਂ ਪਈਆਂ। ਸ਼ਕਰਪੁਰ ਤੇ ਹਾਕਮ ਵਾਲਾ, ਆਜੋ ਜੀ ਟੀਮਾਂ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ। ਸ਼ਕਰਪੁਰ ਤੇ ਹਾਕਮ ਵਾਲਾ, ਆਓ ਜੀ ਟੀਮਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ। ਪਹਿਲਾ ਸੈਮੀ ਹੈ, ਪਹਿਲਾ ਸੈਮੀ ਆਖਰੀ ਪਲਾਂ ਤੇ ਹੈ। ਕੁਝ ਰੇਡਾਂ, ਕੁਝ ਜੱਫੇ, ਕੁਝ ਮਿੰਟ ਇਸ ਮੈਚ ਦੇ ਰਹਿੰਦੇ ਆ। ਦੂਸਰੇ ਸੈਮੀ ਦੀਆਂ ਟੀਮਾਂ ਸ਼ਕਰਪੁਰ ਤੇ ਹੱਕ ਵਾਲਾ ਹਰਜਿੰਦਰ ਸਮਰਾ ਜੀ ਕਹਿੰਦੇ ਦੱਗੋ ਵਾਲਾ ਸ਼ਰਦਾ ਜੱਫਾ ਲਾਊ ਤੇ ਪੰਜ ਸੌ ਦਿੱਤਾ ਜਾਣਾ ਹੈ, ਪੰਜ ਸੌ ਦਿੱਤਾ ਜਾਣਾ ਹੈ।
ਮੈਚ ਕਹਿੰਦਾ ਜਿਮਣੀ ਚੋਣ ਵਾਲਾ ਕੰਮ ਹੋਇਆ ਫਿਰਦਾ। ਮਿਹਰ ਕਰੇ ਪਰਮਾਤਮਾ, ਜਿੱਤੂ ਕੌਣ ਕੋਈ ਪਤਾ ਨਹੀਂ ਹਾਲੇ, ਕੋਈ ਪਤਾ ਨਹੀਂ, ਕਿਉਂਕਿ ਫਰਕ ਵੀ ਕੋਈ ਜ਼ਿਆਦਾ ਨਹੀਂ ਹੈ, ਪਰ ਹਰ ਇੱਕ ਜਿੱਤਣ ਦੇ ਲਈ ਆਇਆ। ਪਰ ਕਹਿੰਦੇ ਸਹਿਣਸ਼ੀਲਤਾ, ਠਰਮਾ, ਹੌਸਲਾ ਤੇ ਗੋਰਿਆਂ ਦੀ ਪੇਸ਼ੈਂਸ ਜ਼ਰੂਰੀ ਹੈ, ਫਿਰ ਬੰਦਾ ਬਹੁਤ ਉੱਪਰ ਜਾ ਸਕਦਾ ਹੈ। ਪਰ ਮਿਹਰ ਕਰੇ ਪਰਮਾਤਮਾ, ਦੁਆਵਾਂ ਹਰ ਇੱਕ ਦੇ ਲਈ ਹੈ, ਪਿਆਰ ਬਣਿਆ ਰਵੇ ਧਰਤੀ ਹੈ।
ਸੰਦੀਪ ਬਾਠ ਵੀਰਾ ਜਿੱਥੇ ਬਾਤ ਸੁਣਦਾ ਜਰੂਰ ਸੰਪਰਕ ਕਰੇ। ਸੰਦੀਪ ਹੱਕ ਵਾਲਾ ਤੇ ਸ਼ੱਕਰਪੁਰ ਵੀਰੇ, ਹੱਕ ਵਾਲਾ ਤੇ ਸ਼ੱਕਰਪੁਰ ਆਜੋ ਜਲਦੀ ਦੇ ਨਾਲ। ਲਓ ਮੈਚ ਫਿਰ ਸ਼ੁਰੂ ਹੋ ਚੁੱਕਿਆ ਹੈ। ਰੇਸ਼ਮ ਸਲੀਣੇ ਵਾਲਾ ਫਿਰ ਕਬੱਡੀ ਪਾਉਣ ਲਈ ਵਧਿਆ ਹੋਇਆ ਵਿਰੋਧੀ ਦੇ ਪਾਲੇ ਵਿੱਚ। ਵਾਹਿਗੁਰੂ ਤਿਆਰ ਹੈ, ਜਾਂ ਪਿੰਦੂ ਨੇ ਜੱਫਾ ਲਾਣਾ ਜਾਂ ਕਹਿੰਦੇ ਸੁਰਖਪੁਰੀਆ, ਓਏ ਸੁਰਖਪੁਰੀਆ, ਓਏ ਕਪੂਰਥਲੇ ਵਾਲਾ, ਕਪੂਰਥਲੇ ਵਾਲਾ, ਆਹ ਦੇਖੋ ਦੇਖੋ ਢਾਹ ਕੇ ਹਿੱਕ ਤੇ ਬਹਿਣ ਵਾਲੀ ਗੱਲ ਕਰਦਾ ਹੈ।
ਆਓ ਸਾਹਮਣੇ ਕਹਿੰਦੇ ਦੁੱਖ ਟੁੱਟੀ ਜਾਂਦੇ ਆ, ਦਿਲੋਂ ਦੁਆਵਾਂ ਨੇ ਮੁੰਡੇ ਕਹਿੰਦੇ ਵੀ ਦਰਸ਼ਕ ਇਹ ਰੱਬ ਦਾ ਰੂਪ ਹੈ, ਤੇ ਦਿਲੋਂ ਧੰਨਵਾਦ ਹੈ ਸਾਰੇ ਵੀਰਾਂ ਦਾ। ਕਮੇਟੀ ਵਾਲੇ ਮੁੰਡੇ ਇੱਕ ਕਹਿੰਦੇ ਵੀ ਜਿਹਦੀ ਪੀਤੀ ਖਾਧੀ ਹੈ ਉਹ ਕਿਰਪਾ ਕਰਕੇ ਆਸਾ ਪਾਸਾ ਦਾ ਵੇਚ ਕੇ ਬਾਹਰ ਨਿਕਲ ਜੋ, ਹੱਥ ਬੰਨ੍ਹ ਕੇ ਬੇਨਤੀ ਹੈ। ਪ੍ਰਬੰਧਕ ਭਰਾ ਕਹਿੰਦੇ ਅਸੀਂ ਅੱਕੇ ਪਏ ਆ ਵੀ ਥੌਲਾ ਪਾਵਾਂਗੇ ਹੁਣ। ਪ੍ਰਬੰਧਕ ਭਰਾ ਕਹਿੰਦੇ ਵੀ ਜਿਹਦੀ ਪੀਤੀ ਖਾਧੀ ਆ ਉਹ ਆਸਾ ਪਾਸਾ ਵੇਖ ਕੇ ਕੰਨ ਲਪੇਟ ਕੇ ਬਾਹਰ ਨਿਕਲ ਜੋ, ਹੱਥ ਬੰਨ੍ਹ ਕੇ ਬੇਨਤੀ ਹੈ, ਕਿਉਂਕਿ ਕਈ ਵਾਰੀ ਪਲੇਅਰਾਂ ਦੇ ਵੀ ਸੱਟ ਲੱਗ ਜਾਂਦੀ ਹੈ। ਕਮੇਟੀ ਵਾਲੇ ਵੀਰ ਵਾਰ-ਵਾਰ ਕਹਿ ਰਹੇ ਵੀ ਜਿਹਦੀ ਕੋਈ ਪੀਤੀ ਖਾਧੀ ਆ ਉਹ ਆਪ ਹੀ ਆਸਾ ਪਾਸਾ ਕਰ ਲੋ, ਹੱਥ ਬੰਨ੍ਹ ਕੇ ਬੇਨਤੀ ਆ। ਆਓ ਕਬੱਡੀ ਪੈ ਗਈ ਮੇਰੇ ਮਿੱਤਰੋ।
ਲਓ ਸਿਕੰਦਰ, ਸਿਕੰਦਰ ਕਬੱਡੀ ਪਾ ਰਿਹਾ ਉਧਰ ਕਹਿੰਦੇ ਆਓ ਜੱਫੇ ਤੇ ਜੱਫਾ, ਆਓ ਜੱਫੇ ਤੇ ਜੱਫਾ। ਓਏ ਬਠਿੰਡੇ ਵਾਲਿਓ ਜੇ ਮੈਚ ਦਾ ਸਵਾਦ ਆਉਂਦਾ ਓਏ ਇੱਕ ਵਾਰੀ
ਉਹ ਦੇਖੋ ਭੰਗੜੇ ਪੈਂਦੇ, ਉਹ ਦੇਖੋ ਭੰਗੜੇ ਪੈਂਦੇ, ਉਹ ਦੇਖ ਦੁਨੀਆ ਨੱਚਦੀ। ਏ ਬਾਹੂਬਲੀ ਹੈ, ਇੱਕ ਤਗੜਾ ਨੰਬਰ ਕਮਲ ਨਵੇਂ ਪਿੰਡੀਆ ਆਪਣੀ ਟੀਮ ਲਈ ਜੋੜ ਗਿਆ। ਉਹ ਭੇਜੋ ਸੱਜਣਾ ਕਹਿ ਸਿਕੰਦਰ ਨੂੰ, ਕਹਿ ਸਿਕੰਦਰ ਨੂੰ ਵੀ ਅੱਜ ਕਹਿੰਦੇ ਇਲਾਕੇ ਦਾ ਮੇਲਾ ਜ਼ਿਲ੍ਹਾ bathinda ਮੇਰੇ ਮਿੱਤਰੋ। ਇੱਧਰ ਕਹਿੰਦੇ ਸਿਕੰਦਰ ਮਾੜੀ ਪਿੰਡ ਦਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇਹ ਕੰਨੀਆਂ ਦੇ ਕਹਿੰਦੇ ਚਾਚੇ ਤਾਇਆਂ ਦੇ ਲੱਗੇ ਹੋਏ ਆ, ਇੱਕੇ ਪਰਿਵਾਰ ਦੇ ਵਿੱਚੋਂ ਆ ਤੇ ਮਾੜ ਕਹਿੰਦੇ ਉਹ ਦੋ ਸੱਕਿਆਂ ਤੋਂ ਵੱਧ ਆ ਮੇਰੇ ਮਿੱਤਰੋ, ਉਹ ਦੋ ਸੱਕਿਆਂ ਤੋਂ ਵੱਧ ਆ। ਇੱਧਰ ਕਹਿੰਦੇ ਟਰਾਈ ਕੀਤੀ ਆ, ਟਰਾਈ ਕੀਤੀ ਆ, ਹੁਣ ਐ ਲੱਗਦਾ ਐ ਲੱਗਦਾ ਜਿਵੇਂ ਸਿਕੰਦਰ ਨੂੰ ਕਹੀ ਜਾਂਦਾ ਹੁੰਦਾ, ਤੇਰੀਆਂ ਸ਼ੁਦਾਈਆਂ ਕਿਸੇ ਹੋਰ ਨੂੰ ਨਾ ਦੱਸੀ, ਤੇਰੀਆਂ ਸ਼ੁਦਾਈਆਂ ਕਿਸੇ ਹੋਰ ਨੂੰ ਨਾ ਦੱਸੀ। ਅਗਲੀ ਰੇਡ ਓ ਨਵੇਂ ਪਿੰਡੀਆ।
ਬਾਹੂਬਲੀ ਬਾਹੂਬਲੀ ਤਿਆਰ ਹੈ ਕਮਲ ਨਵੇਂ ਪਿੰਡੀਆ ਕਹਿੰਦੇ ਕਬੱਡੀ ਪਾ ਰਿਹਾ। ਪਹਿਲਾ ਸੈਮੀ ਆਓ ਗੱਲਾਂ ਬਿੰਦੀ ਨੰਬਰਦਾਰਾ ਟਿਕਾਣਿਆ। ਆਓ ਚਾਰ ਜਾਫੀਆਂ ਚੋਂ ਗਿੰਦੀ ਕਹਿੰਦੇ ਉਗੋਕੇ ਪਿੰਡ ਵਾਲਾ ਲੈ ਵੀ ਗਿੰਦੀਆਂ ਓਏ ਜੱਫੇ ਲਾਉਣੇ ਪੈਣਗੇ ਕਿ ਰੇਡਾਂ ਭਾਵੇਂ ਲੱਖ ਪੈਂਦੀਆਂ,
ਪਰ ਗੱਲ ਜੱਫਿਆਂ ਤੇ ਮੁੱਕਣੀ ਹੈ। ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਤੇ ਮੁੱਕਣੀ ਹੈ। ਮੰਡੀ ਕਲਾਂ ਵਾਲੇ ਰਮਣੇ ਦਾ ਅਸੀਂ ਆਪਣੇ ਵੱਲੋਂ ਧੰਨਵਾਦ ਕਰਦੇ ਹਾਂ, ਜਿਹਦੀ ਇੱਕ ਕਹਿੰਦੇ ਵੱਡੀ ਸਾਊਂਡ ਲੱਗੀ ਹੋਈ ਹੈ, ਦਿਲੋਂ ਧੰਨਵਾਦ। ਨਾਲ ਤਪੇ ਵਾਲੇ ਮਨੀ ਦਾ ਕਹਿੰਦੇ ਦਿਲੋਂ ਧੰਨਵਾਦ ਹੈ, ਪਿਆਰਾ ਵੀਰ ਹੈ ਸਾਡਾ, ਕਿਉਂਕਿ ਤਾਲਮੇਲ ਇਕੱਠੇ ਇੱਕ ਇਕੱਠ ਵੱਡਾ ਮੇਰੇ ਮਿੱਤਰੋ ਅੱਜ ਆ ਧਰਤੀ ਤੇ। ਇਹ ਰੇਸ਼ਮ ਸਲੀੜੇ ਪਿੰਡ ਦਾ ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ? ਮੈਨੂੰ ਲੱਗਦਾ
ਮੈਚ ਸਮਾਪਤ। ਆ ਮੈਚ ਉਹ ਦਰਸ਼ਕ ਵੀਰੋ ਸੀਚੇਵਾਲ ਜੇਤੂ ਰਹੀ ਹੈ। ਸੀਚੇਵਾਲ ਜਿੱਤ ਕੇ ਫਾਈਨਲ ਦੇ ਵਿੱਚ ਪੁੱਜ ਗਈ ਹੈ। ਸ਼ੱਕਰਪੁਰਾ ਤੇ ਹਾਕਮ ਆਓ ਜੀ ਟੀਮਾਂ। ਨੰਬਰ ਬਾਬਾ ਜੀ ਜਿਹੜੇ ਸਕਰੀਨ ਤੇ ਉੱਪਰ ਸ਼ੋ ਹੋ ਰਿਹਾ ਹੈ ਸਾਢੇ ਦਸ ਨੰਬਰ। ਨਹੀਂ ਬਾਬਾ ਜੀ ਕਹਿੰਦੇ ਹੇਰ ਫੇਰ ਥੋੜਾ ਹੋਲਡ ਵਾਲਾ ਨੰਬਰ ਆਪਾਂ ਉਗੋਕੇ ਨੂੰ ਦੇ ਕੇ ਸਾਢੇ ਗਿਆਰਾਂ ਨੰਬਰ ਉਗੋਕੇ ਦੇ ਤੇ ਸੀਚੇਵਾਲ ਦੇ ਨੰਬਰ ਹੈ ਚੌਦਾਂ। ਸੀਚੇਵਾਲ ਦੀ ਟੀਮ ਜਿੱਤ ਕੇ ਫਾਈਨਲ ਦੇ ਵਿੱਚ ਚਲੀ ਗਈ ਹੈ। ਸ਼ਕਰਪੁਰ ਤੇ ਹਾਕਮ ਵਾਲਾ ਆਓ ਜੀ ਟੀਮਾਂ ਗਰਾਊਂਡ ਦੇ ਵਿੱਚ।
ਸ਼ਕਰਪੁਰ ਦੀ ਟੀਮ ਵੀ ਕਹਿੰਦੇ ਚੋਟੀ ਦੀ ਬਣੀ ਹੈ। ਮੈਂ ਬੱਬੂ ਨੂੰ ਪੁੱਛਿਆ ਵੀ ਟੀਮ ਚੋਟੀ ਦੀ, ਕਹਿੰਦਾ ਜੱਸੀ ਪੱਸੀਆਂ ਵਾਲੇ ਨੇ ਜ਼ੁਬਾਨ ਫੜਾਈ ਸੀ ਵੀ ਜੇ ਕਿਆ ਤਕੜੀ ਤੇ ਬਣਾਵਾਂਗੇ ਵੀ ਟੀਮ ਤਕੜੀ। ਇਹ ਦਵਾਵਾਂ ਨੇ ਜੱਸੀ ਪੰਜਾਬ ਪੁਲਿਸ ਪੱਸੀਆਂ ਵੀਰ ਹੈ ਸਾਡਾ, ਦਿਲੋਂ ਧੰਨਵਾਦ ਹੈ ਸਾਰੇ ਉਹਨਾਂ ਵੀਰਾਂ ਦਾ, ਉਹਨਾਂ ਮਿੱਤਰਾਂ ਦਾ। ਮੈਚ ਵਾਕਈ ਚੋਟੀ ਦਾ ਹੈ। ਹੁਣ ਕਹਿੰਦੇ ਵੀਹ ਤੇ ਦੋ ਬਾਈ।
ਸ਼ਕਰਪੁਰ ਤੇ ਹੱਕ ਵਾਲਾ।